ਦੂਤ ਮਤਵਾਰੇ ਇਨ ਸੰਗ ਸਦਾ ਬਸੇਰਾ, ਹਮ ਐਸੇ ਅਪਰਾਧੀ ਗੋਬਿੰਦ, ਹਮ ਐਸੇ ਅਪਰਾਧੀ।
ਇਹ ਹੈ ਇਤਿਹਾਸਕ ਗੁਰਦੁਆਰਾ ਸ਼੍ਰੀ ਰੇਰੁ ਸਾਹਿਬ ਨੰਦਪੁਰ ਪਾਤਸ਼ਾਹੀ ਦਸਵੀਂ, ਜੋ ਕਿ ਜੀਟੀ ਰੋਡ ਤੇ ਸਥਿਤ ਹੈ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਲੁਧਿਆਣੇ ਵੱਲੋਂ ਆ ਰਹੀਆਂ ਗੱਡੀਆਂ ਤੇ ਇੱਧਰ ਦਿੱਲੀ ਵੱਲ ਨੂੰ ਜਾ ਰਹੀਆਂ ਨੇ। ਲੁਧਿਆਣੇ ਤੋਂ ਕੋਈ ਤੇਰਾਂ ਕੁ ਕਿਲੋਮੀਟਰ ਦੀ ਵਿੱਥ ਤੇ ਹੈ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਇਹ ਅਸਥਾਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਿੱਥੇ ਲਾਇਆ ਹੋਇਆ ਹੇਰੂ ਰੇਰੂ ਸਾਹਿਬ ਦਾ ਹਰਿਆ ਭਰਿਆ ਰੁੱਖ ਹੈ। ਸੋ ਗੁਰੂ ਗੋਬਿੰਦ ਸਿੰਘ ਜੀ ਦੇ ਆਗਮਨ ਪੁਰਬ ਦੇ ਸੰਬੰਧ ਵਿੱਚ ਜਿੱਥੇ ਕੱਲ੍ਹ ਨੂੰ ਆਖਰੀ ਪ੍ਰਭਾਤ ਫੇਰੀ ਅਲੌਕਿਕ ਢੰਗ ਨਾਲ ਕੱਢੀ ਜਾਣੀ ਆ, ਉੱਥੇ ਪਰਸੋਂ ਨੂੰ ਵਿਸ਼ਾਲ ਨਗਰ ਕੀਰਤਨ ਤੇ ਛੇ ਜਨਵਰੀ ਦੋ ਹਜ਼ਾਰ ਪੱਚੀ ਨੂੰ ਸਮਾਪਤੀ ਹੋਏਗੀ। ਸੋ ਇਹ ਡਿਉਢੀ ਸਾਹਿਬ ਜਿਹੜੀ ਬਣ ਕੇ ਤਿਆਰ ਹੋਈ ਹੈ, ਜਿੱਥੇ ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ ਦੇ ਉਪਰਾਲਿਆਂ ਤੇ ਸਮੂਹ ਸੰਗਤ ਦੇ ਬਾਬਾ ਮੇਜਰ ਸਿੰਘ ਜੀ ਇੱਥੋਂ ਦੇ ਮੁੱਖ ਸੇਵਾਦਾਰ। ਆਓ ਕੱਲ੍ਹ ਨੂੰ ਇਸ ਡਿਉਢੀ ਦੀ ਜਿਹੜੀ ਓਪਨਿੰਗ ਆ ਉਹ ਹੋਣੀ ਆ। ਸੋ ਇਹਦੀਆਂ ਤਸਵੀਰਾਂ ਵੀ ਤੁਹਾਡੇ ਨਸ਼ਰ ਕਰਦੇ ਆ ਕਿ ਕੱਲ੍ਹ ਨੂੰ ਇਸ ਡਿਉਢੀ ਸਾਹਿਬ ਦੀ ਜਿਹੜੀ ਓਪਨਿੰਗ ਹੈ, ਨਵੀਂ ਡਿਉਢੀ ਸਾਹਿਬ ਜਿਹੜੀ ਬਣ ਕੇ ਤਿਆਰ ਹੋਈ ਆ, ਸੋ ਇਹਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਵੀ ਤੁਹਾਨੂੰ ਦਿਖਾਉਣ ਦਾ ਯਤਨ ਕਰ ਰਹੇ ਹਾਂ ਕਿ ਸਾਰਾ ਇੱਧਰ ਜੋੜਾ ਘਰ ਆ, ਇਹ ਡਿਉਢੀ ਸਾਹਿਬ ਬਣ ਕੇ ਤਿਆਰ ਹੋਈ ਆ। ਕਾਫੀ ਲੰਮੇ ਸਮੇਂ ਤੋਂ ਜਿਹੜੀ ਇਹ ਡਿਉਢੀ ਸਾਹਿਬ ਸੀਗੀ ਤਿਆਰ ਹੋ ਰਹੀ ਸੀ, ਸੋ ਹੁਣ ਇਹਦੀ ਓਪਨਿੰਗ ਆ ਜਿਹੜੀ ਕੱਲ੍ਹ ਨੂੰ ਹੋ ਰਹੀ ਆ। ਸੋ ਗੁਰੂ ਸਾਹਿਬ ਦਾ ਜਿੱਥੇ ਲਾਇਆ ਹੋਇਆ ਰੇਰੂ ਦਾ ਹਰਿਆ ਭਰਿਆ ਰੁੱਖ ਮੌਜੂਦ ਹੈ ਇੱਥੇ, ਤੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਆਗਮਨ ਪੁਰਬ ਦੇ ਸੰਬੰਧ ਵਿੱਚ ਜਿੱਥੇ ਪੰਦਰਾਂ ਪ੍ਰਭਾਤ ਫੇਰੀਆਂ ਕੱਢੀਆਂ ਜਾਂਦੀਆਂ ਨੇ, ਤੇ ਕੱਲ੍ਹ ਨੂੰ ਯਾਨੀ ਕਿ ਚਾਰ ਜਨਵਰੀ ਦੋ ਹਜ਼ਾਰ ਪੱਚੀ ਨੂੰ ਆਖਰੀ ਪ੍ਰਭਾਤ ਫੇਰੀ ਜਿਹੜੀ ਹੋਏਗੀ, ਤੇ ਪੰਜ ਜਨਵਰੀ ਦੋ ਹਜ਼ਾਰ ਪੱਚੀ ਨੂੰ ਵਿਸ਼ਾਲ ਨਗਰ ਕੀਰਤਨ ਤੇ ਛੇ ਜਨਵਰੀ ਨੂੰ ਸਮਾਪਤੀ ਦੇ ਭੋਗ ਪੈਣਗੇ। ਇਸੇ ਸਥਾਨ ਤੇ ਬਾਬਾ ਨਰਿੰਦਰ ਸਿੰਘ, ਬਾਬਾ ਬਲਵਿੰਦਰ ਸਿੰਘ, ਕਾਰ ਸੇਵਾ ਵਾਲੇ ਬਾਬਾ ਮੇਜਰ ਸਿੰਘ ਜੀ ਮੁੱਖ ਸੇਵਾਦਾਰ, ਉਹਨਾਂ ਦੀਆਂ ਹਜੂਰ ਸਾਹਿਬ ਵਾਲੇ ਮਹਾਂਪੁਰਸ਼ਾਂ ਦੀਆਂ ਜਿਹੜੀਆਂ ਸੇਵਾਵਾਂ ਚੱਲਦੀਆਂ ਨੇ। ਆਓ ਇਸੇ ਸੰਬੰਧ ਵਿੱਚ ਜਾਣਕਾਰੀ ਲੈਂਦੇ ਹਾਂ ਬਾਬਾ ਜੀ ਤੋਂ। ਇਹ ਜਿਹੜੀ ਡਿਉਢੀ ਸਾਹਿਬ ਹੈ ਬਣ ਕੇ ਤਿਆਰ ਹੋਈ ਆ, ਸੋ ਉਹਨਾਂ ਤੋਂ ਵੀ ਜਾਣਕਾਰੀ ਲੈਂਦੇ ਹਾਂ ਇਸੇ ਸੰਬੰਧ ਦੇ ਵਿੱਚ।
ਸੋ ਇਸ ਵਕਤ ਹਜੂਰ ਸਾਹਿਬ ਵਾਲੇ ਮਹਾਂਪੁਰਸ਼ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ, ਜਿਨ੍ਹਾਂ ਦੀਆਂ ਵੱਡੀਆਂ ਸੇਵਾਵਾਂ ਇਤਿਹਾਸਕ ਗੁਰਦੁਆਰਾ ਰੇਰੁ ਸਾਹਿਬ ਵਿਖੇ ਚੱਲਦੀਆਂ ਨੇ। ਸੋ ਇੱਥੋਂ ਦੇ ਰੇਰੁ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਜਥੇਦਾਰ ਬਾਬਾ ਮੇਜਰ ਸਿੰਘ ਜੀ ਵੀ ਸਾਡੇ ਨਾਲ ਨੇ, ਉਹਨਾਂ ਤੋਂ ਲੈਂਦੇ ਹਾਂ ਇਸੇ ਪ੍ਰੋਗਰਾਮ ਦੀ ਜਾਣਕਾਰੀ। ਬਾਬਾ ਜੀ, ਕੀ ਕਹਿਣਾ ਚਾਹੋਗੇ ਤੇ ਜਿਹੜੀ ਡਿਉਢੀ ਸਾਹਿਬ ਆ ਉਹ ਬਣ ਕੇ ਤਿਆਰ ਆ, ਓਪਨਿੰਗ ਕਦੋਂ ਆ ਜੀ ਉਹਦੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਚਾਰ ਜਨਵਰੀ ਜਿਹੜੀ ਅਲੌਕਿਕ ਪ੍ਰਭਾਤ ਫੇਰੀ ਪਿੰਡ ਦੀ ਪਰਿਕਰਮਾ ਕਰਦੇ ਹੋਏ ਵਾਪਸ ਗੁਰਦੁਆਰਾ ਸਾਹਿਬ ਵਿਖੇ ਪਹੁੰਚੇਗੀ, ਉਹ ਨਿਕਲ ਰਹੀ ਹੈ। ਸੋ ਇਸ ਸ਼ੁਭ ਦਿਨ ਨੂੰ ਮੰਨ ਕੇ ਜੋ ਪਿਛਲੇ ਡੇਢ ਸਾਲ ਤੋਂ ਦਰਸ਼ਨੀ ਡਿਉਢੀ ਦਾ ਕੰਮ ਚੱਲ ਰਿਹਾ ਸੀ, ਉਹਦੀ ਸੰਪੂਰਨਤਾ ਹੋ ਗਈ ਹੈ। ਸੋ ਕੱਲ੍ਹ ਸੁਬਾਹ ਗੁਰੂ ਗ੍ਰੰਥ ਸਾਹਿਬ ਜੀ ਪਾਲਕੀ ਸ਼ੋਭਿਤ ਹੋ ਕੇ ਪਹਿਲੀ ਵਾਰ ਇਸ ਦਰਸ਼ਨੀ ਡਿਉਢੀ ਵਿੱਚ ਪ੍ਰਵੇਸ਼ ਕਰਨਗੇ। ਇਹ ਦਰਸ਼ਨੀ ਡਿਉਢੀ ਦੀ ਕਾਰ ਸੇਵਾ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ, ਦਾਸ ਜਥੇਦਾਰ ਬਾਬਾ ਮੇਜਰ ਸਿੰਘ ਜੀ, ਸਮੂਹ ਸੰਗਤਾਂ ਦੇ ਸਹਿਯੋਗ ਨਾਲ ਜੋ ਡੇਢ ਸਾਲ ਤੋਂ ਸੇਵਾ ਚੱਲ ਰਹੀ ਸੀ, ਉਹਦੀ ਸੰਪੂਰਨਤਾ ਹੋ ਗਈ ਹੈ। ਕੱਲ੍ਹ ਇਸ ਦਾ ਉਦਘਾਟਨ ਕੀਤਾ ਜਾਵੇਗਾ। ਗੁਰੂ ਸਾਹਿਬ ਆਪ ਆਪਣੇ ਚਰਨ ਕਮਲ ਪਾ ਕੇ ਇਸ ਦਰਸ਼ਨੀ ਡਿਉਢੀ ਦਾ ਉਦਘਾਟਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਬਾਬਾ ਜੀ ਕੀ ਕਹਿਣਾ ਚਾਹੋਗੇ ਸੰਗਤ ਨੂੰ ਕੱਲ੍ਹ ਦੇ ਮਹਾਕੁੰਭ 'ਚ ਜੁੜਨ ਵਾਸਤੇ, ਪਰਸੋਂ ਚੌਥ?
ਸੋ ਸਮੂਹ ਸੰਗਤਾਂ ਨੂੰ ਇਹੀ ਬੇਨਤੀ ਹੈ ਕਿ ਕਲਗੀਧਰ ਦਸ਼ਮੇਸ਼ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਜੋ ਦਿਹਾੜੇ ਕੱਲ੍ਹ ਪ੍ਰਭਾਤ ਫੇਰੀ, ਪਰਸੋਂ ਨਗਰ ਕੀਰਤਨ ਅਤੇ ਚੌਥੇ ਛੇ ਤਰੀਕ ਸਾਰੇ ਸਮਾਗਮਾਂ ਦੀ ਸਮਾਪਤੀ ਹੋਵੇਗੀ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਅੰਮ੍ਰਿਤ ਸੰਚਾਰ ਵੀ ਹੋਏਗਾ ਬਾਬਾ ਜੀ ਕੁਛ? ਅੰਮ੍ਰਿਤ
ਅੰਮ੍ਰਿਤ ਸੰਚਾਰ ਸੰਗਤ ਦੀ ਜੇ ਕੋਈ ਚਾਹਵੇਗੇ, ਜੇ ਕੋਈ ਦਸ ਗਿਆਰਾਂ ਸਿੰਘ ਹੋਣਗੇ ਅੰਮ੍ਰਿਤ ਛਕਣ ਵਾਲੇ ਤਾਂ ਪ੍ਰਬੰਧ ਕੀਤਾ ਜਾਊ। ਵੈਸੇ ਅਜੇ ਤੱਕ ਕੋਈ ਨਹੀਂ।
Thank you.